ਜੀ ਤੁਹਾਨੂੰ ਬਰੀਫ ਦੇ ਵਿੱਚ ਦੱਸ ਹੀ ਦਿੱਤਾ ਕਿ ਪਰਿਵਾਰ ਵੱਲੋਂ ਸ਼ੁਕਰਾਨੇ ਵਜੋਂ ਉਦਾਸ ਕਰਵਾਈਏ ਤੇ ਜਿਹੜਾ ਇਹ ਮਹੀਨਾ ਚੱਲ ਰਿਹਾ ਹੈ ਲਾਸਾਨੀ ਸ਼ਹਾਦਤ ਦਾ ਜੁੜ ਮੇਲਾ ਉਹਨੂੰ ਵੀ ਸਮਰਪਿਤ ਅਸੀਂ ਅਰਦਾਸ ਕਰਦੇ ਆ ਕਿ ਸਾਡੀ ਸਾਂਝੀ ਵਾਲਤਾ ਐਵੇਂ ਜਿਵੇਂ ਬਣੀ ਰਹੇ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਹੈਗਾ ਔਖਾ ਆ ਰਿਹਾ ਤੇ ਉਹਦੇ ਵਿੱਚ ਸਾਨੂੰ ਪਰਮਾਤਮਾ ਸਤਿਬੁੱਧੀ ਬਖਸ਼ੇ ਤੇ ਪਿਆਰ ਮਿਲਵਰਤਨ ਨਾਲ ਅਸੀਂ ਸਾਰੇ ਇਸ ਪੰਜਾਬ ਦੀ ਧਰਤੀ ਨੂੰ ਇਹਦੀ ਅਮਨ ਸ਼ਾਂਤੀ ਕਾਇਮ ਰੱਖੀਏ ਸੋ ਇਸੇ ਅਰਦਾਸ ਸਾਡੀ ਇੱਥੇ ਆ ਲਈ ਸੀ ਇੱਥੇ ਆਏ ਹਾਂ ਸੋ ਨਵਾ ਨਵਾ ਕੀ ਆ ਰਿਹਾ ਜੀ ਅ ਮਾਰਚ ਅਪ੍ਰੈਲ ਦੇ ਵਿੱਚ ਮੇਰੀ ਫਿਲਮ ਆ ਰਹੀ ਹੈ ਜੀ ਸਿੰਘਮ 3 ਸੋ ਉਹਦੀ ਤਿਆਰੀਆਂ ਨੇ ਸੋ ਆਉਣ ਵਾਲਾ ਸਾਲ ਕਈ ਫਿਲਮਾਂ ਆ ਰਹੀਆਂ ਨੇ ਸੋ ਪਰਮਾਤਮਾ ਕੀ ਅਰਦਾਸ ਹੈ ਕਿ ਕੁਝ मीनिंगफुल ਫਿਲਮਾਂ ਕਲੰਦਾ ਬਾਲਬਖਸ਼ਣ ਤਾਂ ਕਿ ਫਿਲਮਾਂ ਦੇ ਜ਼ਰੀਏ ਕੋਸ਼ਿਸ਼ ਸਮਾਜ ਦਾ ਦੀ ਸੇਵਾ ਵੀ ਹੋ ਸਕੇ ਸੋ ਸੋ ਇਸ ਤਰੀਕੇ ਦੀ ਕੋਸ਼ਿਸ਼ ਹੈਗੀ ਆ ਇਹਨਾਂ ਦੀ ਸਰਪ੍ਰਸਤੀ ਹੇਠ ਸਰੋਤਿਆਂ ਨੂੰ ਕੀ ਸੰਗ ਆਪਣੀ ਅਪੀਲ ਕਰਨਾ ਚਾਹੁੰਦੇ ਸਰੋਤਿਆਂ ਨੂੰ ਸੁਣਨ ਵਾਲੇ ਤੇ ਦੇਖਣ ਵਾਲੇ ਜਿੰਨੇ ਵੀ ਆ ਕੇ ਚੰਗਾ ਸੁਣੋ ਤੇ ਚੰਗਾ ਵੇਖੋ ਜੀ ਵੀ ਨਾ ਚੱਲ ਰਿਹਾ ਸਭਾ ਕੀ ਜਣਾ ਚਾਹੁੰਦੇ ਵੈਗੁਰਜੀ ਕਾ ਖਾਲਸਾ ਵੈਗੁਰਜੀ ਕੀ ਫਤਿਹ ਮਾਸਟਰ ਮੀਤ ਸਿੰਘ ਕਾਨੇ ਕੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਇਹ ਹਲਕਾ ਮਾਨਸਾ ਅੱਜ ਅਸੀਂ ਦਰਬਾਰ ਸਾਹਿਬ ਵਿਖੇ ਆ ਕੱਲ ਤੋਂ ਪਾਠ ਆਰੰਭ ਕਰਾਇਆ ਗਿਆ ਜਿਹਦਾ ਸਵੇਰੇ ਇਹ ਭੋਗ ਪਵੇਗਾ ਤੇ ਇਸ ਮੌਕੇ ਅਸੀਂ ਪਰਿਵਾਰ ਸਮੇਤ ਇੱਥੇ ਪਹੁੰਚੇ ਹੋਏ ਆ ਤੇ ਅਸੀਂ ਅਰਦਾਸ ਕਰਦੇ ਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਿੱਖ ਪੰਥ ਤੇ ਮਿਹਰ ਰੱਖੇ ਔਰ ਇਹ ਸਹੀਦੀ ਦਿਹਾੜਾ ਚੱਲ ਰਿਹਾ ਹੈਗਾ ਅਸੀਂ ਦੀ ਦਿਹਾੜੇ ਮੌਕੇ ਮੈਂ ਸਮੁੱਚੇ ਪੰਥ ਨੂੰ ਬੇਨਤੀ ਕਰਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਦਾ ਜੋ ਸੀਧੀ ਦਿਹਾੜੇ ਚੱਲ ਰਹੇ ਨੇ ਇੱਥੇ ਮਠਾ ਪਕਪੋਕ ਕੰਮ ਵਗੈਰਾ ਨਾ ਪਕਾਇਆ ਜਾਣ ਔਰ ਸੀਧੀ ਦਿਹਾੜਾ ਜਿਹੜਾ ਉਹ 15 ਦਿਨ ਲਗਾਤਾਰ ਪਾਠ ਕਰਕੇ ਜੀਵਨ ਜਿਹੜਾ ਉਹ ਹਰ ਸਿੱਖਾ ਬទਿਤ ਕਰੇ ਤੇ ਸਾਡੇ ਬਹੁਤ ਹੀ ਸਤਕਾਰਯੋਗ ਸਹਿਬਜ਼ਾਦਿਆਂ ਨੂੰ ਜੋ ਸਹਾਦੇ ਇਹ ਦਿਨ ਲਗੇ ਉਹ ਯਾਦ ਕੀਤਾ ਜਾਵੇ ਇਹ ਇੰਨੇ ਕਹਿੰਦਾ ਹੋਇਆ ਮੈਂ ਆਸ ਕਰਦਾ ਆ ਕਿ 31 ਦਸੰਬਰ ਤੱਕ ਸਮੁੱਚੀ ਸਿੱਖ ਕੌਮ ਆ ਉਹ ਸੀਧੀ ਦਿਹਾੜੇ ਨੂੰ ਸਮਰਪਿਤ ਹੋ ਕੇ ਇਹ ਗੁਰੂ ਨੂੰ ਸਮਰਪਿਤ ਰਹਿ ਗਈ ਤੇ ਸਾਹਿਬ ਜੀਾਂ ਦਾ ਸੀਧੀ ਦਿਹਾੜਾ ਆ ਯਾਦ ਰੱਖ ਰੱਖਦਿਆਂ ਹੋਇਆਂ ਆ ਸਮਾਜ ਲਈ ਆਪਣਾ ਬਣਦਾ ਯੋਗਦਾਨ ਪਾਵੇਗੀ ਬੇਗੁਰਜੀ ਖਾਲਸਾ ਵੇਗ ਜੀ